ਦਿਖਾ ਇਹਨੂੰ ਐ ਕਰਕੇ ਦਿਖਾ, ਐ ਕਰਕੇ ਦਿਖਾ, ਇੱਧਰ ਦਿਖਾ, ਇੱਧਰ ਵੀ ਦਿਖਾ।
ਦਿਖਾ, ਦਿਖਾ ਇਹਨੂੰ ਓਏ। ਨਾ ਸਾਰੀ
10 ਸਾਲ ਸੇਵਾ ਕਰਦੇ ਨੂੰ ਅੱਜ ਇੱਕ ਬੰਦਾ ਆਉਂਦਾ, ਪਹਿਲੇ ਦਿਨ ਆ ਕੇ ਉਂਗਲ ਖੜੀ ਕਰ ਦਿੰਦਾ ਹੈਗਾ। ਤੁਸੀਂ ਇਹਨਾਂ ਨੂੰ ਐ ਨਾ ਸਮਝਾਓ।
ਆ ਦਿਖਾ, ਆਹ ਕੀ ਆ ਤੇਰੇ ਹੱਥ 'ਚ ਗੰਦ ਚੱਕੀ ਫਿਰਦਾ ਨਾ, ਤੁਹਾਨੂੰ ਸ਼ਰਮ ਨਹੀਂ ਹੈਗੀ ਯਾਰ?
ਹੁਣ 10 ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦੇ ਨੂੰ। ਕੀ ਕਹੀਏ ਦੱਸੋ ਇਹਨਾਂ ਨੂੰ?
ਸਾਰੀ ਦੇਸ਼ ਦੁਨੀਆ ਨੂੰ ਪਤਾ, ਬੁਰੇ ਕੌਣ ਪੈਂਦੇ ਨੇ ਰੋਕਣ ਵਾਲੇ ਤੁਹਾਨੂੰ?
ਇੱਥੇ ਆ ਕੇ ਸਾਨੂੰ ਕਹਿੰਦੇ ਨੇ ਵੀ ਤੁਸੀਂ ਮਾਰਦੇ ਕੁੱਟਦੇ ਹੋ।
ਹੈ
ਇਹ ਜੇ ਹੁਣ ਅਸੀਂ ਨਾ ਰੋਕੀਏ, ਇੱਥੇ ਆ ਅੰਦਰ ਜਾਂਦੇ ਆ, ਅੰਦਰ ਜਾ ਕੇ ਖਾਂਦੇ ਵੀ ਆ, ਪੀਂਦੇ ਵੀ ਆ।
ਤੂੰ ਪਾਗਲ ਆ?
ਇਹਨੂੰ ਐ ਵੀ ਪੁੱਛੋ ਵੀ
ਹੈ
ਸਿਆਣਾ ਬਣ।
ਮੰਦਰ ਜਾਂਦਾ ਮੈਂ ਫੇਕੂਗਾ ਕੀ ਹੁਣ ਇਹਦਾ?
ਦੇਖੋ, ਉਹ तो हम अंदर तो जाने ही देंगे।
ਹੁਣ ਅਸੀਂ ਭਗਾਵਾਂਗੇ ਨਾ ਜੀ ਉਹ ਤਾਂ ਹੁਣ
कहाँ जाते हो? मंदिर में जाते
ਇਹਨਾਂ ਐਂਟਰੀ ਬੰਦ ਕਰੋ ਜੀ, ਬਾਹਰ ਭੇਜੋ ਇਹਨਾਂ ਨੂੰ।
ਲੈ ਜਾਂਦੇ
मंदिर में जाते
ਜਮੀ ਸ਼ਰਮ ਲਾਹੀ ਪਈ ਆ ਤੁਹਾਡੀ ਯਾਰ।
ਨੇ ਅੰਦਰ ਤਾਂ
ਆ ਦੇਖ ਲਓ ਜੀ, ਕਹਿੰਦੇ ਮੰਦਿਰ 'ਚ ਨਹੀਂ ਲੈ ਕੇ ਜਾਂਦੇ ਅਸੀਂ।
ਮੰਦਰ 'ਚ ਤਾਂ ਫਿਰ ਲੈ ਕੇ ਨਹੀਂ ਜਾਣਾ ਇਹਨਾਂ
ਲੈ,
ਕਿਉਂ?
ਨੇ। ਕਿਉਂ ਨਹੀਂ ਲੈ ਕੇ ਜਾਣਾ ਦੱਸੋ?
मंदिर 'ਚ क्यों नहीं लेके जाते आप?
ਜੇ ਤੇਰੇ ਦੋ ਮਾਰੀਆਂ, ਚਾਰ ਤੇਰੇ ਉਰੇ ਹਾਮੀ ਬਣ ਜਾਣਗੇ ਵੀ ਮਾਰਦੇ ਆ।
आप मंदिर में क्यों नहीं लेके जाते, वो बताओ। आप मंदिर में क्यों नहीं लेके जाते जी, बताओ क्यों क्यों क्या है वो?
ਮੰਦਰ ਫਿਰ ਉਰੇ ਕਿਉਂ ਲੈ ਕੇ? ਇਹ ਖਾਇਆ ਨਾ ਕਰ, ਇਹ ਪੈਸੇ ਵੀ
ਭੋਰਾ ਭਾਰ ਉਮਰਾਂ ਜੇ ਮਾਰਦੇ ਆ ਤਾਂ ਹੈ।
ਕਿਆ ਮਾਫੀ ਹੋ ਜਾਂਦੀ ਨੱਕ ਰਗੜ
बाहर जा, बाहर इसको फेंको और अंदर नहीं जाने देंगे।
ਫੇਰ ਨੱਕ ਰਗੜ ਅੰਦਰ ਇਹ ਕੰਮ ਨਹੀਂ ਇਹਨਾਂ।
ਹੋਰ ਤੇਰੀ ਬਣਾ ਲਾ ਚਾਹ ਤਾਂ ਮੈਂ ਲੱਭ ਹੀ ਲੈਣੀ ਆ, ਤੈਨੂੰ ਪਤਾ ਤਾਂ ਹੈਗਾ।
ਸੰਗਤਾਂ ਦਾ ਅੱਜ ਭਾਰੀ ਇਕੱਠ ਆ। ਆਪਣੇ ਨਿਹੰਗ ਸਿੰਘ ਖੜੇ ਹੈਗੇ ਤਲਾਸੀ ਤੇ। ਸਾਡੇ ਸਾਹਮਣੇ ਦੋ ਤਿੰਨ ਜਣਿਆਂ ਤੋਂ ਤਾਂ ਬੀੜੀ ਤਮਾਕੂ ਖੋਹ ਲਿਆ ਉਹਨਾਂ ਨੇ, ਕੱਢ ਲਿਆ।
ਹਾਂ ਸਹੀ ਗੱਲ।
ਲੁਧਿਆਣੇ ਦੇ ਕਰਕੇ ਇੱਥੇ ਲੋਕ ਜ਼ਿਆਦੇ ਆ ਰਹੇ ਨੇ ਜਿਹੜੇ, ਹਾਂ ਮਾਈਗ੍ਰੈਂਟ ਨੇ,
ਮਾਈਗ੍ਰੈਂਟ ਨੇ, ਪ੍ਰਵਾਸੀ ਨੇ ਜਿਹੜੇ,
ਪ੍ਰਵਾਸੀ ਜ਼ਿਆਦੇ ਆਉਂਦੇ ਆ।
ਉਹ ਫਿਰ ਲੈ ਕੇ ਆਉਂਦੇ ਨੇ ਸਮਾਨ ਆਪਦਾ ਨਾਲ।
ਹਾਂ,
ਬਾਈ ਜੀ ਹੁਣੀ ਸੇਵਾ ਲਈ ਆ ਪਰਸਨਲੀ, ਆ ਜਿਵੇਂ ਆ ਰਹੇ ਨੇ
ਨਾਲੇ ਸਾਰੀ ਦੇਸ਼ ਦੁਨੀਆ ਨੂੰ ਪਤਾ ਹੈਗਾ, ਠੀਕ ਆ, ਬੀੜੀ ਤਮਾਕੂ ਵਰਜਤ ਆ।
ਵੀ ਧਾਰਮਿਕ ਜਗ੍ਹਾ, ਬੀੜੀ ਤਮਾਕੂ ਬਾਹਰੇ ਰੱਖ ਦੋ, ਕਿਤੇ ਹੋਰ ਰੱਖ ਦੋ।
ਹਾਂ, ਤਾਂ ਵੀ ਜਾਣ ਬੁੱਝ ਕੇ ਲੈ ਕੇ ਜਾਂਦੇ ਆਗੇ ਬੰਦੇ। ਫਿਰ ਜਦੋਂ ਇਹਨਾਂ ਦੀ ਛਿੱਤਰ ਪਰੇਡ ਹੋਊਗੀ, ਹਾਂ
ਇਹ ਹੁਣ ਤਲਾਸ਼ੀ ਵੀ ਤਾਂ ਹੀ ਲੈਂਦੇ ਨੇ, ਫਿਰ ਰੋਕਦੇ ਵੀ ਨੇ, ਇਹ ਵੀਡੀਓ ਬਣਾਉਂਦੇ ਨੇ ਨਾਲ ਦੀ ਨਾਲ।
ਹਾਂ, ਫਿਰ ਇਹਨਾਂ ਨੇ ਕਹਿਣਾ ਵੀ ਸਾਡੇ ਨਾਲ ਧੱਕਾ ਕਰਦੇ ਆ ਗੁਰਦੁਆਰੇ, ਹਨਾ।
ਧੱਕਾ ਕਰਦੇ ਨੇ ਜਿਵੇਂ ਹੁਣ ਆਹ ਪ੍ਰਵਾਸੀ ਨੇ ਇਹ ਵੀਡੀਓ ਵੀ ਆ ਮੈਂ ਹੁਣ ਪ੍ਰਵਾਸੀ ਹੈਗਾ, ਇਹ ਤੋਂ ਫੜਿਆ ਗਿਆ ਹੁਣ।
ਹਾਂ ਹਾਂ, ਆਹੀ ਬੰਦੇ ਤੋਂ ਫੜਿਆ ਗਿਆ ਸੀ।
ਹਾਂ
ਕਮਾਲ ਦੀ ਗੱਲ ਆ, ਵਿੱਚ ਵਿੱਚ ਤਾਂ ਬੁੜੀਆਂ ਆਪਦੇ ਪਰਸ 'ਚ ਪਾਈ ਫਿਰਦੀਆਂ ਨੇ, ਪਤਾ ਨਹੀਂ ਕੀ ਚੱਕਰ ਆ ਉਹਨਾਂ ਨੂੰ। ਪ੍ਰਵਾਸੀ ਜਿਹੜੀਆਂ ਤੀਵੀਆਂ ਨੇ ਉਹ ਆਪਦੇ ਪਰਸ ਦੇ ਵਿੱਚ ਪਾ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀਆਂ, ਪਤਾ ਨਹੀਂ ਕੀ ਚੱਕਰ ਆ ਉਹਨਾਂ ਨੂੰ ਇਹ ਗੱਲ ਦਾ।
ਉਹ ਸਾੜੀ ਵਾਲੀ ਨੂੰ ਫੜਾ ਦਿੰਦੀਆਂ ਨੇ ਵੀ ਦੱਸ ਕੀ ਆ, ਦੱਸਦੀ ਨਹੀਂ ਚੀਜ਼ ਨਾ ਲੈ ਕੇ ਜਾਓ, ਕੋਈ ਗੱਲ ਨਹੀਂ, ਧਾਰਮਿਕ ਦਾ ਕਿਸੇ ਨੂੰ ਵੀ ਪਤਾ ਯਾਰ।
ਹਾਂ ਓਏ
ਜੇ ਕੋਈ ਹੋਰ ਧਰਮ ਦਾ ਬੰਦਾ ਉਹ ਫੜ ਲਿਆ ਕੋਲ, ਇੱਕ ਫੜ ਲਿਆ, ਇੱਕ ਫੜ ਲਿਆ, ਤੈਨੂੰ ਦਿਖਾ ਦਈਏ। ਠੀਕ ਹੈ, ਪੀਲੇ ਜਿਹੇ ਪਰਲੇ ਇਹ ਤਲਾਸ਼ੀ ਲੈ ਰਹੇ ਨੇ, ਆਹ ਤਲਾਸ਼ੀ ਲੈ ਰਹੇ ਨੇ।
ਲਈ ਫਿਰਦਾ ਉਹ ਵੀ ਯਾਰ, ਹੱਦ ਹੋ ਗਈ ਯਾਰ, ਆਪਣੇ ਸਾਹਮਣੇ ਚਾਰ ਪੰਜ ਤਾਂ ਹੋ ਗਏ।
ਇਹ ਤਾਂ ਸਾਹਮਣੇ ਹੀ ਕਾਰਵਾਈ ਪਾਤੀ, ਉਹ ਫੜ ਲਿਆ ਕੋਲ।
ਹਾਂ, ਆਹ ਦੇਖੋ, ਆਹ ਤੀਆ ਚੌਥਾ ਬੰਦਾ ਤਾਂ ਸਾਹਮਣੇ ਹੀ ਹੋ ਗਿਆ ਸੰਗਤ ਜੀ।
ਆਹ ਦੇਖ ਰਹੇ ਆ ਜੀ ਅਸੀਂ
ਹਾਂ, ਆਹ ਦੇਖੋ,
ਆਹ ਕੱਢ ਲੈ ਲੈਟਰ ਆ ਜੀ, ਲੈਟਰ ਆ, ਲੈਟਰ ਆ।
ਆਹ ਦੇਖ,
ਦਿਖਾ ਇਹਨੂੰ ਐ ਕਰਕੇ ਦਿਖਾ, ਐ ਕਰਕੇ ਦਿਖਾ।
ਦਿਖਾ, ਦਿਖਾ ਇਹਨੂੰ ਓਏ।
ਇੱਧਰ ਦਿਖਾ, ਇੱਧਰ ਵੀ ਦਿਖਾ।
ਨਾ ਸਾਰੀ ਦੇਸ਼ ਦੁਨੀਆ ਨੂੰ ਪਤਾ, ਤੈਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਯਾਰ? ਆ ਚਾਰ ਬੰਦੇ ਦਾ ਹੁਣ ਫੜ ਲਏ, ਹੱਦ ਹੋ ਗਈ।
ਬਾਹਰ ਕੱਢੇ ਨੂੰ।
ਉਰੇ ਸਿੱਟਦਾ ਕਿਉਂ ਏ? ਕਮਾਲ ਦੀ ਗੱਲ ਆ, ਉਰੇ ਸਿੱਟੀ ਜਾਂਦਾ ਦਰ ਤੇ ਤੂੰ।
ਸਤਿ ਸ੍ਰੀ ਅਕਾਲ ਪਿਆਰੇ ਸੱਜਣੋ, ਅੱਜ ਸੰਗਰਾਂਦ ਦੇ ਦਿਹਾੜੇ ਉੱਤੇ 16 ਨਵੰਬਰ, ਦਿਨ ਐਤਵਾਰ, ਆਪਾਂ ਪਹੁੰਚੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਉੱਤੇ ਬਣੇ ਹੋਏ ਸੁੰਦਰ ਗੁਰਦੁਆਰੇ ਸ੍ਰੀ ਮੰਜੀ ਸਾਹਿਬ ਆਲਮਗੀਰ ਵਿਖੇ। ਆਲਮਗੀਰ ਸੱਜਣੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ ਗਿਆ, ਲੁਧਿਆਣੇ ਦੀ ਬੁੱਕਲ 'ਚ ਹੀ ਪੈਂਦਾ ਗਾ। ਜਿਹੜਾ ਇਹ ਗੁਰਦੁਆਰਾ ਸੱਜਣੋ, ਇਹਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਨਾਲ ਪਾਤਸ਼ਾਹੀ ਦਸਵੀਂ ਨਾਲ ਜੁੜਿਆ। ਗੁਰੂ ਸਾਹਿਬ 14 ਪੋਹ ਸੰਨ 1704 ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਕਰਦੇ ਹੋਏ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜੇ ਤੋਂ ਹੁੰਦੇ ਹੋਏ ਆਪਣੇ ਸਿੰਘਾਂ ਨਾਲ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਅਤੇ ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨਾਲ ਇੱਥੇ ਪਹੁੰਚੇ ਉੱਚ ਦੇ ਪੀਰ ਦੇ ਰੂਪ ਦੇ ਵਿੱਚ। ਗੁਰੂ ਸਾਹਿਬ ਮੰਜੀ 'ਤੇ ਸਵਾਰ ਹੋ ਕੇ ਇੱਥੇ ਪਹੁੰਚੇ। ਉਹਨਾਂ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ ਮੰਜੀ ਸਾਹਿਬ ਆ। ਅਤੇ ਸਾਹਮਣੇ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉੱਚ ਦੇ ਪੀਰ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੇ, ਜਿਨ੍ਹਾਂ ਨੂੰ ਨਬੀ ਖਾਂ ਅਤੇ ਗਨੀ ਖਾਂ ਨੇ ਆਪਣੇ ਮੋਢਿਆਂ ਉੱਤੇ ਚੱਕਿਆ ਹੋਇਆ। ਅਤੇ ਇੱਥੇ ਭਾਈ ਨਗਾਹੀਆ ਸਿੰਘ ਜੀ ਨੇ ਉਹਨਾਂ ਨੂੰ ਘੋੜਾ ਭੇਟ ਕੀਤਾ, ਜਿਹਦੇ ਨਾਲ ਉਹਨਾਂ ਨੇ ਆਪਦਾ ਅੱਗੇ ਦਾ ਸਫ਼ਰ ਆਰੰਭ ਕੀਤਾ। ਅਤੇ ਹੁਣ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦਿਖਾਉਂਦੇ ਹਾਂ, ਜਿਹੜਾ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਨਗਰ ਕੀਰਤਨ ਇੱਥੇ ਪਹੁੰਚਿਆ, ਉਹਦੀ ਯਾਦ 'ਚ ਦਰਬਾਰ ਸਾਹਿਬ ਸਜਾਇਆ ਹੋਇਆ ਅੰਦਰੋਂ। ਸੱਜਣੋ, ਇੱਥੇ ਆ ਕੇ ਅਸੀਂ ਗੁਰੂ ਸਾਹਿਬ ਦੇ ਮਹਾਨ ਤਿਆਗ, ਦ੍ਰਿੜਤਾ, ਵਿਸ਼ਵਾਸ ਅਤੇ ਜ਼ੁਲਮ ਨਾਲ ਟਾਕਰਾ ਕਰਨ ਦਾ ਉਹਨਾਂ ਦੀ ਸਮਰੱਥਾ, ਗੁਰੂ ਸਾਹਿਬ ਦੇ ਇਹਨਾਂ ਸਾਰੀਆਂ ਉਪਦੇਸ਼ਾਂ 'ਤੇ ਵਿਚਾਰ ਕਰਨ ਦੀ ਇਹ ਜਗ੍ਹਾ ਗੀ। ਪਰ ਸੱਜਣੋ, ਦੁੱਖ ਦੀ ਗੱਲ ਇਹ ਆ ਕਿ ਲੋਕਾਂ 'ਚ ਬਹੁਤ ਆਪੋ ਧਾਪ ਮੱਚੀ ਹੋਈ ਆ ਅਤੇ ਲੋਕਾਂ ਨੇ ਪਿਕਨਿਕ ਸਪੋਟ 'ਤੇ ਲੰਗਰ ਖਾਣ ਦਾ ਜ਼ਰੀਆ ਹੀ ਸਮਝ ਰੱਖਿਆ ਗੁਰਦੁਆਰਾ ਸਾਹਿਬ ਨੂੰ, ਜਿਵੇਂ ਖਾਸ ਕਰਕੇ ਪ੍ਰਵਾਸੀ ਲੋਕਾਂ ਨੇ। ਅਤੇ ਗੁਰੂ ਸਾਹਿਬ ਦੇ ਉਹ ਗੁਰਦੁਆਰੇ ਦੀ ਹਦੂਦ ਦੇ ਅੰਦਰ ਤਮਾਕੂ ਲੈ ਕੇ ਐਂਟਰੀ ਕਰਦੇ ਆ ਅਤੇ ਸਿੰਘਾਂ ਨੇ ਉਹਨਾਂ ਨੂੰ ਫੜਿਆ ਵੀ ਆ ਅਤੇ ਉਹਨਾਂ ਨੂੰ ਥੋੜ੍ਹਾ ਘੂਰਿਆ ਘੱਪਿਆ ਵੀ ਆ, ਪਰ ਲੋਕ ਆਪਣੇ ਲੋਕ ਹੀ ਵਿੱਚ ਆ ਕੇ ਉਹਨਾਂ ਦੀ ਹਮਾਇਤ ਕਰਨ ਲੱਗ ਜਾਂਦੇ ਆ। ਖਾਸ ਕਰਕੇ ਜ਼ਿੰਮੇਵਾਰੀ ਤਾਂ ਪ੍ਰਬੰਧਕਾਂ ਦੀ ਆ, ਜਿਨ੍ਹਾਂ ਨੇ ਗੋਲਕ ਨੂੰ ਸਾਂਭਿਆ ਹੋਇਆ, ਉਹਨਾਂ ਨੂੰ ਸਾਂਭ ਸੰਭਾਲ ਦੀ ਉਹਨਾਂ ਦੀ ਜ਼ਿੰਮੇਵਾਰੀ ਆ। ਪਰ ਗੁਰੂ ਦੀਆਂ ਜਿਹੜੀਆਂ ਲਾਡਲੀਆਂ ਫੌਜਾਂ ਨੇ, ਉਹ ਤਾਂ ਆਪਦਾ ਫਰਜ਼ ਨਿਭਾਉਂਦੀਆਂ ਨੇ। ਕਿਤੇ ਨਾ ਕਿਤੇ ਆਪਣੇ ਜਿਹੜੇ ਚਿੱਟੇ ਕੱਪੜਿਆਂ ਵਾਲੇ ਨੇ, ਉਹ ਆਪਦੇ ਫਰਜ਼ ਤੋਂ ਭੱਜਦੇ ਨਜ਼ਰ ਆਉਂਦੇ ਆ, ਉਹਨਾਂ ਦਾ ਸਿਰਫ ਗੋਲਕ ਤੱਕ ਆ। ਦੋਸਤੋ, ਇਹ ਸਭ ਲਈ ਜ਼ਿੰਮੇਵਾਰੀ ਆਪਣੀ ਸਭ ਦੀ ਹੀ ਬਣਦੀ ਆ। ਆਪਾਂ ਸਾਰੇ ਬੇਮੁਖ ਹੋ ਗਏ ਹਾਂ, ਗੁਰੂ ਦੇ ਵਿਚਾਰਾਂ ਤੋਂ ਆਪਾਂ ਬੇਮੁਖ ਹੋ ਗਏ ਹਾਂ, ਗੁਰੂ ਤੋਂ ਬੇਮੁਖ ਹੋ ਗਏ ਹਾਂ, ਗੁਰੂ ਦੇ ਉਪਦੇਸ਼ਾਂ ਤੋਂ ਬੇਮੁਖ ਹੋ ਗਏ ਹਾਂ, ਗੁਰਬਾਣੀ ਤੋਂ ਬੇਮੁਖ ਹੋ ਗਏ ਹਾਂ। ਇਹਦੇ ਲਈ ਆਪਾਂ ਸਾਰੇ ਆਪ ਖੁਦ ਜ਼ਿੰਮੇਵਾਰ ਹਾਂ। ਚਲੋ ਪਰਮਾਤਮਾ ਸਭ ਦਾ ਭਲਾ ਕਰੇ।
ਅਤੇ ਆਪਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ। ਅਤੇ ਹੁਣ ਥੋੜ੍ਹਾ ਇਤਿਹਾਸ ਨਾਲ ਸਾਂਝ ਪਾਉ। ਅਤੇ ਮੰਜੀ ਸਾਹਿਬ ਗੁਰਦੁਆਰੇ ਦੇ ਨਾਲ ਹੀ ਸਰੋਵਰ ਆ, ਸਰੋਵਰ ਦੇ ਵਿੱਚ ਉਹ ਸਥਾਨ ਬਣਿਆ ਹੋਇਆ ਤੀਰਸਰ ਸਾਹਿਬ। ਹੁਣ ਇਹਦੇ ਇਤਿਹਾਸ ਦੀ ਗੱਲ ਕਰਦੇ ਹਾਂ ਆਪਾਂ। ਪਿਆਰਿਓ, ਇਹ ਗੁਰਦੁਆਰੇ ਦੇ ਨਾਲ ਇੱਕ ਸਾਖੀ ਜੁੜੀ ਹੋਈ ਆ, ਉਹ ਸਾਖੀ ਦੀ ਆਪਾਂ ਗੱਲ ਕਰਦੇ ਹਾਂ।
ਆ ਸਾਧ ਸੰਗਤ ਜੀ, ਆਹ ਕਲਗੀਧਰ ਦਸ਼ਮੇਸ਼ ਪਿਤਾ ਦੇ ਰਸਤੇ ਦੇ ਵਿੱਚ ਮਾਰਗ ਨੂੰ ਦਰਸਾਉਂਦਾ ਹੈਗਾ ਇਹ, ਜਿੱਥੋਂ ਜਿੱਥੋਂ ਉਹ ਲੰਘੇ ਹੈਗੇ, ਇਹ ਸਤੰਭ ਉਹਨਾਂ ਦੀ ਯਾਦ 'ਚ ਬਣਾਏ ਗਏ ਆ। ਆਹ ਗੁਰਦੁਆਰਾ ਸਾਹਿਬ ਆ ਇੱਧਰ, ਤੇ ਆ ਆਪਣਾ ਇਹਦੇ ਲਿਖਿਆ ਵੀ ਹੋਇਆ ਕੁਛ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਛੀਵਾੜਿਓਂ ਚੱਲ ਕੇ ਉੱਚ ਦੇ ਪੀਰ ਦੇ ਭੇਸ ਵਿੱਚ ਪਲੰਘ ਤੇ ਸਵਾਰ ਘੁਲਾਲ, ਲੱਲ ਕਲਾਂ, ਕਟਾਣਾ, ਰੌਂਪਰ, ਕਣੇਚ ਆਦਿ ਥਾਵਾਂ ਤੋਂ ਹੁੰਦੇ ਹੋਏ ਆਲਮਗੀਰ ਪਹੁੰਚੇ। ਤਦ ਇੱਕ ਥੋੜ੍ਹੇ ਅੱਖਰ ਦੇਖਦੇ ਵੀ ਘੱਟ ਆ। ਤਦ ਇੱਕ ਮਾਈ ਨੂੰ ਪੁੱਛਿਆ ਕਿ ਇੱਥੇ ਇਸ਼ਨਾਨ ਲਈ ਜਲ ਮਿਲਦਾ ਹੈ, ਤਾਂ ਮਾਈ ਨੇ ਇੱਕ ਖੂਹ ਵੱਲ ਹੱਥ ਕੀਤਾ, ਪਰ ਨਾਲੇ ਕਿਹਾ ਕਿ ਉੱਥੇ ਇੱਕ ਬਹੁਤ ਵੱਡੀ ਸਰਾਲ ਰਹਿੰਦੀ ਹੈ ਤੇ ਲੋਕ ਡਰਦੇ ਉੱਧਰ ਨਹੀਂ ਜਾਂਦੇ। ਤਾਂ ਇਹ ਸੁਣ ਕੇ ਗੁਰੂ ਸਾਹਿਬ ਉੱਥੇ ਗਏ ਤੇ ਉਸ ਮੋਟੇ ਸੱਪ ਨੂੰ ਤੀਰ ਨਾਲ ਵਿੰਨ੍ਹ ਕੇ ਮਾਰ ਦਿੱਤਾ। ਜਦ ਖੂਹ ਦਾ ਪਾਣੀ ਖਰਾਬ ਨਿਕਲਿਆ ਤਾਂ ਰਵਾਇਤ ਪ੍ਰਚਲਿਤ ਹੈ ਕਿ ਗੁਰੂ ਜੀ ਨੇ ਇੱਕ ਤੀਰ ਧਰਤੀ ਦੀ ਹਿੱਕ ਵਿੱਚ ਛੱਡਿਆ, ਜਿਹਦੇ ਨਾਲ ਤੁਰੰਤ ਜ਼ਮੀਨ ਵਿੱਚੋਂ ਪਾਣੀ ਦਾ ਸੋਮਾ ਫੁੱਟ ਪਿਆ ਅਤੇ ਉਸ ਥਾਂ ਨੂੰ ਹੁਣ ਤੀਰਸਰ ਕਹਿੰਦੇ ਹਨ। ਜਦੋਂ ਆਪ ਇੱਥੇ ਠਹਿਰੇ ਹੋਏ ਸਨ ਤਾਂ ਸ਼ਰਧਾਲੂ ਸਿੱਖ ਭਾਈ ਨਿਗਾਹੀਆ ਸਿੰਘ ਨੇ ਆਪ ਜੀ ਨੂੰ ਸਵਾਰੀ ਲਈ ਇੱਕ ਸੁੰਦਰ ਘੋੜਾ ਭੇਟ ਕੀਤਾ। ਹੁਣ ਪਲੰਘ ਦੀ ਲੋੜ ਨਾ ਜਾਪੀ ਤੇ ਨਬੀ ਖਾਂ ਤੇ ਗਨੀ ਖਾਂ ਨੂੰ ਉਹਨਾਂ ਦੀ ਮਹਾਨ ਸੇਵਾ ਦੇ ਬਦਲੇ ਇੱਕ ਹੁਕਮਨਾਮਾ ਦਿੰਦੇ ਹੋਏ ਤਾਂ ਵਾਪਸ ਮੋੜਿਆ। ਇੱਕ ਹੁਕਮਨਾਮਾ ਦਿੰਦੇ ਹੋਏ ਤੁਸੀਂ ਵਾਪਸ ਮੋੜ ਦਿੱਤਾ। ਪਿਆਰਿਓ, ਹੁਣ ਤੁਹਾਨੂੰ ਉਹ ਖੂਹ ਵੀ ਦਿਖਾਵਾਂਗੇ ਜਿਹਦੇ ਵਿੱਚ ਗੁਰੂ ਸਾਹਿਬ ਨੇ ਉਹ ਸਰਾਲ ਨੂੰ ਵਿੰਨ੍ਹਿਆ ਸੀਗਾ ਤੀਰ ਮਾਰ ਕੇ। ਤੇ ਜਿਹੜਾ ਤੁਹਾਨੂੰ ਅੰਦਰ ਦਿਖਾਇਆ ਇੱਧਰ ਸਰੋਵਰ ਬਣਿਆ ਹੋਇਆ, ਉਹ ਆਪਣਾ ਤੀਰਸਰ ਸਾਹਿਬ ਸਰੋਵਰ, ਉਹਦੇ ਵਿੱਚ ਉਹ ਸਥਾਨ ਬਣਾਇਆ ਗਿਆ ਹੈਗਾ। ਹੁਣ ਦੋਸਤੋ ਆਪਾਂ ਖੇਤਾਂ ਵਾਲੀ ਸਾਈਡ ਚੱਲਦੇ ਆਂਗੇ ਜਿੱਧਰ ਉਹ ਖੂਹ ਹੈਗਾ। ਪਿਆਰਿਓ, ਹੁਣ ਖੂਹ ਦੇ ਵੀ ਦਰਸ਼ਨ ਕਰ ਲਈਏ ਚੱਲ ਕੇ, ਗੁਰੂ ਸਾਹਿਬ ਨਾਲ ਸੰਬੰਧਿਤ ਆ ਖੂਹ ਦਸਵੇਂ ਪਾਤਸ਼ਾਹ ਨਾਲ। ਪਿਆਰੀ ਸਾਧ ਸੰਗਤ ਜੀ, ਆ ਆਪਾਂ ਪਹੁੰਚ ਗਏ ਜਿਹੜੀ ਆਪਾਂ ਉੱਥੇ ਗੱਲ ਕਰਕੇ ਆਏ ਸਤੰਭ ਕੋਲੇ ਖੜ੍ਹ ਕੇ ਨਾ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇੱਥੇ ਆ ਉਹ ਖੂਹ ਜਿਹੜਾ ਦਸ਼ਮੇਸ਼ ਪਿਤਾ ਨਾਲ ਸੰਬੰਧ ਰੱਖਦਾ, ਜਿਹਦੇ ਵਿੱਚ ਸਰਾਲ ਨੂੰ ਵਿੰਨ੍ਹਿਆ ਸੀ ਉਹਨਾਂ ਨੇ। ਥੋੜ੍ਹੀ ਛੋਟੀ ਜਿਹੀ ਇਮਾਰਤ ਦੀ ਉਸਾਰੀ ਇੱਥੇ ਵੀ ਕੀਤੀ ਗਈ ਆ ਨਾ। ਉਹ ਸਾਹਮਣੇ ਆਪਣੇ ਉਹ ਖੂਹ ਆ, ਤੁਹਾਨੂੰ ਖੂਹ ਦੇ ਦਰਸ਼ਨ ਕਰਵਾਉਣੇ ਆ ਆਪਾਂ। ਤੇ ਆਹ ਖੂਹ ਆ ਸੰਗਤ ਜੀ ਉਹ।
ਵਾਹਿਗੁਰੂ। ਬਹੁਤ ਵੱਡਾ ਖੂਹ ਆ, ਥੱਲੋਂ ਤਾਂ ਉਹ ਬਰੀਕ ਇੱਟ ਦਾ ਬਣਿਆ ਹੋਇਆ ਆ। ਤਕਰੀਬਨ ਤੁਸੀਂ ਦੇਖੋ ਵੀ 10 ਕੁ ਫੁੱਟ, 20 ਫੁੱਟ ਹੋਊ ਜਗ੍ਹਾ। 20 ਫੁੱਟ ਉੱਤੇ ਤਾਂ ਨਵੀਂ ਇੱਟ ਦਾ ਗਾ, ਥੱਲੇ ਪੁਰਾਣੀ ਇੱਟ ਦਾ ਗਾ। ਦੇਖਣ ਤੋਂ ਹੀ ਪਤਾ ਲੱਗਦਾ ਵੀ ਹੈਗਾ ਪੁਰਾਤਨ ਖੂਹ ਹੀ ਆ ਇਹ, ਕਿ ਨਹੀਂ? ਦੇਖ ਲੈਂਦੇ ਆ, ਇਹ ਚ ਕੀ ਹਰਜ ਆ। ਲਓ ਜੀ ਪਿਆਰਿਓ, ਆ ਵੀ ਇੱਕ ਆਪਣੇ ਲਈ ਤਾਂ ਵੱਡੀ ਗੱਲ ਹੀ ਆ, ਕਿ ਨਹੀਂ, ਵੀ ਨਲਕਾ ਚੱਲਦਾ।
ਸਹੀ ਗੱਲ।
ਤੇ ਹੁਣ ਤਾਂ ਇਹ ਨਲਕਾ ਚੱਲਦਾ, ਪਾਣੀ ਵੀ ਵਧੀਆ ਸਵਾਦ ਆ, ਮਿੱਠਾ ਗਾ। ਤੇ ਜਦੋਂ ਗੁਰੂ ਸਾਹਿਬ ਨੇ ਉਹ ਸਰਾਲ ਨੂੰ ਮਾਰਿਆ ਸੀਗਾ, ਬਿੰਨ੍ਹਿਆ ਸੀ ਉਹਨੂੰ ਆਪਦੇ ਤੀਰ ਨਾਲ, ਉਦੋਂ ਖੂਹ 'ਚ ਹੀ ਡਿੱਗ ਪਈ ਸੀ। ਫਿਰ ਇਹ ਪਾਣੀ ਪੀਣ ਯੋਗ ਨਹੀਂ ਰਿਹਾ ਸੀ। ਫਿਰ ਗੁਰੂ ਸਾਹਿਬ ਨੇ ਉੱਥੇ ਜਾ ਕੇ ਤੀਰ ਮਾਰਿਆ ਧਰਤੀ 'ਚ, ਜਿਹਨੂੰ ਆਪਾਂ ਹੁਣ ਤੀਰਸਰ ਸਾਹਿਬ ਕਹਿੰਦੇ ਆ। ਸਰੋਵਰ ਦੇ ਵਿੱਚ ਸਥਾਨ ਬਣਿਆ ਹੋਇਆ। ਆ ਨਿਸ਼ਾਨ ਸਾਹਿਬ ਆ। ਆ ਜੇ ਤੁਸੀਂ ਪੜ੍ਹ ਪਾਵੋ, ਹਾਂ ਹੁਣ ਦੇਖਦਾ। ਇਹ 14 ਪੋਹ ਦੀ ਗੱਲ ਆ, ਜਦੋਂ ਤੁਸੀਂ ਲਾ ਲਓ ਆਪਣੇ ਪਰਿਵਾਰ ਵਿਛੋੜੇ ਤੋਂ ਬਾਅਦ ਚੋਂ ਇੱਥੇ ਪਹੁੰਚੇ ਨੇ ਮਾਛੀਵਾੜੇ ਦੇ ਚਮਕੌਰ ਦੀ ਗੜ੍ਹੀ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ। ਲੈ ਵੀ ਪਿਆਰਿਓ, ਜੇ ਤੁਹਾਨੂੰ ਵਧੀਆ ਲੱਗੇ ਗੱਲਬਾਤ ਤਾਂ ਲਾਈਕ, ਸਬਸਕ੍ਰਾਈਬ ਤੇ ਚੈਨਲ ਨੂੰ ਕਿ ਨਹੀਂ ਸਬਸਕ੍ਰਾਈਬ ਕਰਿਓ
ਤੇ ਕਮੈਂਟ ਕਰਿਓ।
ਤੇ ਧੰਨਵਾਦ ਜੀ ਇੱਥੇ ਤੱਕ ਦੇਖਿਆ।